ਸਭਾ ਦੇ ਵਿੱਚ CM Bhagwant mann ਨੇ ਕਿਹਾ ਕਿ ਅਸੀਂ ਮੰਡੀਕਰਨ ਨੀਤੀ ਦਾ ਪਹਿਲਾਂ ਹੀ ਵਿਰੋਧ ਕਰ ਚੁੱਕੇ ਹਾਂ। ਸੀਐਮ ਨੇ ਕਿਹਾ, ਉਹਨਾਂ ਕਿਹਾ ਹੈ ਕਿ ਕੇਂਦਰ ਮੰਡੀਕਰਨ ਨੀਤੀ ਦੇ ਖਰੜੇ ਨੂੰ ਰੱਦ ਕਰਦੇ ਹਾਂ। ਕੇਂਦਰ ਸਰਕਾਰ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਲਿਆਉਣਾ ਚਾਹੁੰਦੀ ਹੈ। ਹਾਲੇ ਐਮਐਸਪੀ ਦੀ ਕੋਈ ਕਾਨੂੰਨੀ ਗਰੰਟੀ ਨਹੀਂ ਮਿਲੀ ਹੈ। ਕੇਂਦਰ ਸਰਕਾਰ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ।
ਜਿਸ ਮਤੇ ਨੂੰ ਮਾਨਯੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ, ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ। ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ, ਇਹਦੇ ਬਾਰੇ ਆਪਣੇ ਵਿਚਾਰ ਦਿਓ। ਅਸੀਂ ਉਹ ਵਿਚਾਰ ਵੀ ਡਿਟੇਲ 'ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ, ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ, ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰ-ਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ। ਤੇ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ, ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀ ਹੈ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ, ਇਸ ਕਰਕੇ ਇਹ ਕਾਨੂੰਨ ਮੈਂ ਵਾਪਸ ਲੈਣਾ। ਪਰ ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ 800 ਦੇ ਕਰੀਬ ਮੌਤਾਂ ਹੋ ਗਈਆਂ, ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਹੋਰ ਜਿਹੜੀ ਹੈ ਉਹ ਚਾਹੁੰਦੀ ਹੈ। ਤੇ ਨਾ ਹੀ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ। ਦੁਬਾਰਾ ਵੀ ਗਵਰਨਮੈਂਟ ਬਣ ਗਈ, ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋ ਗਈ, ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ। ਸੈਂਟਰ ਸਰਕਾਰ ਜਿਹੜੀ ਹੈ ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ। ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਸਾਨੂੰ ਇਹ ਜਿਤਾਉਂਦੇ ਨਹੀਂ, ਜਾਂ ਉਹਨਾਂ ਨੂੰ ਇਹ ਹੈ ਕਿ ਸਾਡੇ ਇੱਥੇ ਚਾਂਸ ਨਹੀਂ, ਅਸੀਂ ਤੰਗ ਹੀ ਕਰ ਲਈਏ ਬਸ, ਜਾਂ ਫਿਰ ਉਹਨਾਂ ਨੂੰ ਇਹ ਹੈ ਕਿ ਇੱਕੋ ਹੀ 2014 ਤੋਂ ਲੈ ਕੇ 11 ਸਾਲ ਹੋ ਗਏ ਜੀ, ਇੱਕੋ ਹੀ ਫੈਸਲਾ ਵਾਪਸ ਲੈਣਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹ ਵੀ ਪੰਜਾਬੀਆਂ ਦੇ ਦਬਾਅ ਕਰਕੇ ਲੈਣਾ ਪਿਆ, ਜਾਂ ਫਿਰ ਇਹ ਗੱਲ ਖੁੰਦਕ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ, ਉਹ ਖੁੰਦਕ ਰੱਖੀ ਬੈਠੇ ਆ। ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ, ਕਹਿੰਦੇ जब कांग्रेस की सरकार थी तो उनके मुख्यमंत्री ने ये पैसा मिसयूज कर लिया था, इनडिसिप्लिन ऑफ फाइनेंस हुआ है, इसलिए हमने ये पैसा रोक लिया। आप विधानसभा में पहले ये मता पास करो कि ये पैसा आरडीएफ का सिर्फ रूरल डेवलपमेंट फंड जो है वो रूरल डेवलपमेंट में लगेगा, मंडियों की नवीनीकरण और 65,000 किलोमीटर के लगभग सड़कें। हमने यहां पास कर लिया जी ਕਿ ਜੀ ਪਹਿਲਾਂ ਹੋ ਗਿਆ ਜੋ ਹੋ ਗਿਆ, ਹੁਣ ਅਸੀਂ ਇਹ ਮਤਾ ਵਿਧਾਨ ਸਭਾ 'ਚ ਪਾਸ ਕਰ ਲਿਆ, ਹੁਣ ਦੇ ਦਿਓ ਜੀ। ਦੋ ਵਾਰੀ ਚਿੱਠੀਆਂ ਵੀ ਉਹਨਾਂ ਨੇ ਜਾਰੀ ਕਰਤੀਆਂ ਕਿ ਤੁਹਾਡਾ ਪੈਸਾ ਜਾਰੀ ਕਰ ਦੇਣਾ। ਅਸੀਂ ਧੰਨਵਾਦੀ ਚਿੱਠੀ ਵੀ ਇਧਰੋਂ ਪਾਤੀ ਵੀ ਬਹੁਤ ਬਹੁਤ ਧੰਨਵਾਦ। ਪਿਊਸ਼ ਗੋਇਲ ਸੀਗੇ ਉਸ ਵੇਲੇ ਮਿਨਿਸਟਰ। ਪਰ ਜਦੋਂ ਅਸੀਂ ਦੁਬਾਰਾ ਜਾਇਆ ਕਰੀਏ ਵੀ ਪੈਸੇ ਦਿਓ ਜੀ, नहीं जी इसको कम करेंगे, नहीं जी आप ये शर्तें मानो, नहीं आपका जो मंडी का टैक्स है वो ज्यादा है, टोटल 6% बनता है, इसको 2% पे लाइए। ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਿਆਈਏ? ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਜੋੜੋ। ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ, ਛੱਡਦੇ ਨਹੀਂ ਜੀ। ਤੁਸੀਂ ਰੀਸੈਂਟਲੀ ਦੇਖਿਆ ਹੋਣਾ, ਤਿੰਨ ਜਹਾਜ਼ ਉੱਥੋਂ ਆਏ, ਤਿੰਨੋਂ ਹੀ ਪੰਜਾਬ ਚ ਆਏ। ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਵਾਇਆ ਗੁਜਰਾਤ ਆਏ ਸੀ, ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ, ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ ਏਅਰ ਸਪੇਸ ਹੈ ਯੂਜ਼ ਨਹੀਂ ਕਰਦੇ। ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਤੇ ਉਤਰੇ ਨੇ ਅੰਮ੍ਰਿਤਸਰ। ਜੇ ਪਹਿਲਾ ਏਅਰਪੋਰਟ ਹੀ ਦੇਖਣਾ ਤਾਂ ਫਿਰ ਅਹਿਮਦਾਬਾਦ ਬਣਦਾ ਸੀ। ਹਾਲਾਂਕਿ ਉਹਦੇ ਵਿੱਚ ਗਿਣਤੀ ਵੀ ਗੁਜਰਾਤੀਆਂ ਦੀ ਜ਼ਿਆਦਾ ਹੈ, ਹਰਿਆਣਵੀਆਂ ਦੀ ਜ਼ਿਆਦਾ ਹੈ। ਮਤਲਬ ਦੋ ਦੋ ਸਰਕਾਰੀ ਹੋ ਗਈ ਇਹਨਾਂ ਦੀ ਆਪਦੀ ਸਰਕਾਰੀ, ਹਰਿਆਣਾ ਤੇ ਗੁਜਰਾਤ। ਮਤਲਬ ਕਿ ਖਬਰਾਂ ਆਉਣ, ਟਾਈਟਲ ਇਹ ਲੱਗਣ, गैर कानूनी प्रवासी भारतीयों का एक और जहाज पहुंचा अमृतसर, ਬਸ ਇੰਨਾ ਕੀ ਪੜ੍ਹਦੇ ਆ ਲੋਕ। ਉਹ ਕਹਿਣਗੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ। ਕੌਣ ਪੜ੍ਹਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ ਉਹਦੇ ਚ। ਜਿਹੜਾ ਲੇਟੈਸਟ ਆਇਆ ਉਹਦੇ ਚ 14 ਬੱਚੇ ਸੀ।
10 ਬੱਚੇ, 4 ਬੱਚੀਆਂ ਔਰ 14 ਦੇ 14 ਗੁਜਰਾਤ ਦੇ ਸੀ। ਸਾਡੇ ਜਿਹੜੇ ਆਏ ਨੇ 18 ਤੋਂ 30 ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ। ਜਦੋਂ ਮੈਂ ਜਾ ਕੇ ਅੰਮ੍ਰਿਤਸਰ ਵਿਰੋਧ ਕੀਤਾ, ਫਿਰ ਥੋੜਾ ਬਹੁਤ ਉਧਰ ਘੰਟੀਆਂ ਖੜਕੀਆਂ। ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ, ਮੈਂ ਕਿਹਾ ਜੀ ਤੁਸੀਂ ਹਿੰਡਨ ਲਾਹੋ, ਸ਼ੇਖ ਹਸੀਨਾ ਬੰਗਲਾਦੇਸ਼ ਦੀ ਰਾਸ਼ਟਰਪਤੀ ਆਪਣੇ ਦੇਸ਼ ਚੋਂ ਭੱਜਦੀ ਹੈ, ਪੋਲੀਟੀਕਲ ਅਸਾਈਲਮ ਵਾਸਤੇ ਭੱਜਦੀ ਹੈ, ਉਹ ਵੀ ਫੌਜ ਦਾ ਜਹਾਜ਼ ਹੈ, ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਹੈ। ਉਹਨੂੰ ਤਾਂ ਤੁਸੀਂ ਹਿੰਡਨ ਲਾਹ ਰਹੇ ਹੋ, ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ। ਪੋਲੀਟੀਕਲ ਅਸਾਈਲਮ ਵਾਸਤੇ ਤੁਸੀਂ ਹਿੰਡਨ ਦੇ ਏਅਰਪੋਰਟ ਤੇ ਲਾਹ ਰਹੇ ਹੋ ਗਾਜ਼ੀਆਬਾਦ। ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲਿਆ ਕਿ ਹਾਂ ਸਾਡੇ ਨੇ, ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ ਤੇ, ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਿਆ ਰਹੇ ਹੋ, ਹੱਥਕੜੀਆਂ ਲਾ ਕੇ ਲਿਆ ਰਹੇ ਹੋ। ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਤੂੰ ਨਾ ਭੇਜੀ, ਮੈਂ ਆਪਣਾ ਜਹਾਜ਼ ਭੇਜ ਦਿੰਦਾ, ਮੈਂ ਆਪਣੇ ਸਿਟੀਜ਼ਨ ਆਪ ਲੈ ਜਾਊਂਗਾ। ਔਰ ਵਿਡੰਬਨਾ ਦੇਖੋ, ਸੰਯੋਗ ਦੇਖੋ, ਉਸੇ ਵੇਲੇ ਹੀ ਜੱਫੀਆਂ ਪੈ ਰਹੀਆਂ ਵਾਈਟ ਹਾਊਸ 'ਚ। ਮੇਰਾ ਦੋਸਤ ਟਰੰਪ, ਉਧਰੋਂ ਜੱਫੀ ਪੈ ਰਹੀ ਹੈ, ਉਧਰੋਂ ਬੇੜੀਆਂ ਲੱਗ ਰਹੀਆਂ। ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਵਾ ਸੀਗੇ, ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਹ ਸਿਲਾ ਦੇਣਾ ਚਾਹੁੰਦੇ ਸਾਨੂੰ ਇਹ ਸਾਡੀਆਂ ਕੁਰਬਾਨੀਆਂ ਦਾ? ਜੇ ਆਪਾਂ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ, ਬੈਠੇ ਆ ਮੇਰੇ ਸਾਥੀ ਕਾਂਗਰਸ ਵਾਲੇ, ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਹੈਗਾ। 35 ਮੇਰੇ ਸੰਪਰਕ 'ਚ ਨੇ, 34 ਮੇਰੇ ਬੰਦੇ ਹੋਰ ਕੋਲ ਨੇ, 33 ਇਹਨਾਂ ਕੋਲੇ ਨੇ। ਇਹ 33 34 ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ। ਲੈ 6 ਮਹੀਨੇ ਨਹੀਂ ਕੱਢਦਾ ਭਗਵੰਤ ਮਾਨ, 6 ਮਹੀਨੇ ਬਾਅਦ ਕਹਿੰਦਾ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਤਾਂ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਗਿਆ ਲੈ 2 ਸਾਲਾਂ 'ਚ। ਜੋ 2 ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਨੂੰ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਇਹ ਤੁਹਾਡੀਆਂ ਆਪਦੀਆਂ ਬਈ, ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ? ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ, ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਕੈਪਟਨ ਸਾਹਿਬ। ਇੱਕ ਵਾਰੀ ਵੀ ਨਹੀਂ।